ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਜੋ ਮੁਲਾਜ਼ਮ ਨੇ, ਉਹਨਾਂ ਦੁਆਰਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਮੇਂ-ਸਮੇਂ ਤੇ ਅਪੀਲਾਂ ਕੀਤੀਆਂ ਜਾਂਦੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਪੰਜਾਬ ਸਰਕਾਰ ਦੁਆਰਾ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਤੇਜ਼ੀ ਨਹੀਂ ਦਿਖਾਈ ਜਾ ਰਹੀ, ਜਿਸ ਨੂੰ ਲੈ ਕੇ ਉਹਨਾਂ ਦੁਆਰਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਜਾ ਰਿਹਾ। ਸਤਾਈ, ਅਠਾਈ, ਉਨੱਤੀ ਨਵੰਬਰ ਨੂੰ ਸੁਣਵਾਈਆਂ ਹੋਣ ਜਾ ਰਹੀਆਂ ਨੇ, ਉਸ ਬਾਰੇ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਉਨੱਤੀ ਨਵੰਬਰ ਨੂੰ ਜੋ ਸੁਣਵਾਈ ਹੋਣ ਜਾ ਰਹੀ ਹੈ, ਉਹ ਹੋਣ ਜਾ ਰਹੀ ਹੈ ਮੁਲਾਜ਼ਮਾਂ ਦੀ ਮੰਗ ਹੈ ਜੋ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਸਾਢੇ ਪੰਜ ਸਾਲ ਦਾ ਜੋ ਪੇ ਕਮਿਸ਼ਨ ਦਾ ਏਰੀਅਰ ਦਾ ਬਕਾਇਆ ਹੈ, ਉਹ ਮੁਲਾਜ਼ਮਾਂ ਨੂੰ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਮੁਲਾਜ਼ਮਾਂ ਦੁਆਰਾ ਇੱਕ ਪਟੀਸ਼ਨ ਫਾਈਲ ਕੀਤੀ ਗਈ ਸੀ ਬਲਵੰਤ ਸਿੰਘ ਦੁਆਰਾ ਕਿ ਜੋ ਮੁਲਾਜ਼ਮ ਨੇਗੇ, ਉਹਨਾਂ ਨੂੰ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦੇ ਏਰੀਅਰ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਜਵਾਬ ਆਇਆ ਸੀ ਕਿ ਅਸੀਂ ਦੋ ਹਜ਼ਾਰ ਤੀਹ ਇਕੱਤੀ ਤੱਕ ਸਾਰਾ ਬਕਾਇਆ ਹੈ ਜੋ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦੇ ਏਰੀਅਰ ਦਾ ਮੁਲਾਜ਼ਮਾਂ ਨੂੰ ਦੇ ਦੇਵਾਂਗੇ। ਪਰ ਪੰਜਾਬ ਹਰਿਆਣਾ ਹਾਈ ਕੋਰਟ ਦੁਆਰਾ ਇਹ ਕਿਹਾ ਗਿਆ ਕਿ ਉਦੋਂ ਤੱਕ ਤਾਂ ਇਸ ਨੂੰ ਪੰਦਰਾਂ ਸਾਲ ਹੋ ਜਾਣਗੇ, ਕਿਉਂਕਿ ਦੋ ਹਜ਼ਾਰ ਤੀਹ ਇਕੱਤੀ ਤੱਕ ਤਾਂ ਪੰਜਾਬ ਸਰਕਾਰ ਹੈ ਜੋ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਸੱਤਵਾਂ ਪੇ ਕਮਿਸ਼ਨ ਵੀ ਲਾਗੂ ਕਰ ਦੇਵੇਗੀ, ਜਿਸ ਨੂੰ ਲੈ ਕੇ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ ਇਹ ਕਿਹਾ ਗਿਆ ਕਿ ਉਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਜੋ ਜੋ ਇਹ ਜਵਾਬ ਆਇਆ ਹੈ, ਉਹ ਨਾ ਮੰਨਣਯੋਗ ਹੈ। ਇਸ ਨੂੰ ਲੈ ਕੇ ਕੋਈ ਠੋਸ ਕਦਮ ਪੰਜਾਬ ਸਰਕਾਰ ਚੁੱਕੇ। ਇਸ ਫੈਸਲੇ ਨੂੰ ਲੈ ਕੇ ਸੁਣਵਾਈ ਉਨੱਤੀ ਨਵੰਬਰ ਨੂੰ ਹੋਣ ਜਾ ਰਹੀ ਹੈ ਤੇ ਕੋਈ ਫੈਸਲਾ ਪੰਜਾਬ ਦੇ ਮੁਲਾਜ਼ਮਾਂ ਦੇ ਹੱਕ ਵਿੱਚ ਆ ਸਕਦਾ ਹੈ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਵੀ ਫੈਸਲੇ ਕੀਤੇ ਜਾਂਦੇ ਨੇ, ਉਹ ਲਗਾਤਾਰ ਮੁਲਾਜ਼ਮਾਂ ਦੇ ਹੱਕ ਵਿੱਚ ਆ ਰਹੇ ਨੇ। ਤੇ ਜੋ ਉਨੱਤੀ ਨਵੰਬਰ ਨੂੰ ਤਾਂ ਮੁਲਾਜ਼ਮਾਂ ਦੀ ਇਸ ਮੰਗ ਦਾ ਹੱਲ ਕੀਤਾ ਜਾ ਰਿਹਾ ਤੇ ਅਠਾਈ ਨਵੰਬਰ ਨੂੰ ਜੋ ਸੁਣਵਾਈ ਹੈ, ਉਹ ਹੋਣ ਜਾ ਰਹੀ ਹੈ ਮੁਲਾਜ਼ਮਾਂ ਦੀ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਮੰਗ ਫੈਕਟਰ ਦੋ ਪੁਆਇੰਟ ਉਣਾਹਠ ਨੂੰ ਲੈ ਕੇ, ਕਿਉਂਕਿ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਜੋ ਪੈਨਸ਼ਨ ਹੈ, ਉਸ ਨੂੰ ਫੈਕਟਰ ਦੋ ਪੁਆਇੰਟ ਉਣਾਹਠ ਦੇ ਨਾਲ ਨਹੀਂ ਸੋਧਿਆ ਗਿਆ। ਲਗਾਤਾਰ ਮੁਲਾਜ਼ਮਾਂ ਦੁਆਰਾ ਮੰਗ ਕੀਤੀ ਜਾ ਰਹੀ ਹੈ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੁਆਰਾ ਕਿ ਉਹਨਾਂ ਦੀ ਜੋ ਪੈਨਸ਼ਨ ਹੈ, ਉਸ ਨੂੰ ਫੈਕਟਰ ਦੋ ਪੁਆਇੰਟ ਪੰਤਾਲੀ ਦੇ ਨਾਲ ਗੁਣਾਂਕ ਦੇ ਨਾਲ ਸੋਧਿਆ ਗਿਆ, ਉਸ ਨੂੰ ਫੈਕਟਰ ਦੋ ਪੁਆਇੰਟ ਉਣਾਹਠ ਗੁਣਾਂਕ ਦੇ ਨਾਲ ਸੋਧਿਆ ਜਾਵੇ। ਇਸ ਮੰਗ ਨੂੰ ਲੈ ਕੇ ਜੋ ਸੁਣਵਾਈ ਹੈ, ਉਹ ਹੋਣ ਜਾ ਰਹੀ ਹੈ ਅਠਾਈ ਨਵੰਬਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਆ ਸਕਦਾ ਹੈ। ਜੋ ਸੁਣਵਾਈ ਸਤਾਈ ਨਵੰਬਰ ਨੂੰ ਹੋਣ ਜਾ ਰਹੀ ਹੈ, ਉਹ ਹੈ ਪੁਰਾਣੀ ਪੈਨਸ਼ਨ ਸਕੀਮ ਦੀ ਮੰਗ ਨੂੰ ਲੈ ਕੇ। ਜੋ ਮੁਲਾਜ਼ਮ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਹੋਏ ਸੀ, ਉਹਨਾਂ ਦੀ ਸਰਵਿਸ ਨੂੰ ਪੱਚੀ ਸਾਲ ਹੋ ਚੁੱਕੇ ਨੇ, ਪਰ ਪੁਰਾਣੀ ਪੈਨਸ਼ਨ ਸਕੀਮ ਉਹਨਾਂ ਨੂੰ ਲਾਗੂ ਨਹੀਂ ਕੀਤੀ ਗਈ। ਉਹਨਾਂ ਦੁਆਰਾ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ, ਕਿਉਂਕਿ ਉਹਨਾਂ ਦੁਆਰਾ ਪਟੀਸ਼ਨ ਫਾਈਲ ਕੀਤੀ ਗਈ ਸੀ ਕਿ ਉਹਨਾਂ ਦੀ ਇਸ ਮੰਗ ਦਾ ਹੱਲ ਨਹੀਂ ਕੀਤਾ ਜਾ ਰਿਹਾ। ਉਸ ਨੂੰ ਲੈ ਕੇ ਕੋਈ ਠੋਸ ਕਦਮ ਜੋ ਪੰਜਾਬ ਹਰਿਆਣਾ ਹਾਈ ਕੋਰਟ ਦੁਆਰਾ ਚੁੱਕਿਆ ਜਾ ਸਕਦਾ ਹੈ ਤੇ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਆ ਸਕਦਾ ਹੈ। ਪੁਰਾਣੀ ਪੈਨਸ਼ਨ ਸਕੀਮ ਲਈ ਮੁਲਾਜ਼ਮਾਂ ਦੁਆਰਾ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਤੇ ਇਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ ਹੈ।
ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।